ਇੰਗਲੈਂਡ ਵਿੱਚ ਕਾਰਗਲ ਨਾਂ ਦਾ ਇੱਕ ਬਹੁਤ ਵੱਡਾ ਮਜ਼ਦੂਰ ਆਗੂ ਹੋਇਆ ਖਾਨਾਂ ਦਾ, ਉਹਦੇ ਕਹੇ ਤੇ ਸਾਰਾ ਬੰਦ ਹੋ ਜਾਂਦਾ ਸੀ ਇੰਗਲੈਂਡ। ਲੇਕਿਨ ਉਹੀ ਕਾਰਗਲ ਚੋਣਾਂ ਹੀ ਖੜ੍ਹ ਗਿਆ ਸੈਂਕੜੇ ਵੋਟਾਂ ਤੋਂ ਬਾਅਦ, ਗਾਹਾਂ ਤੁਰਿਆ ਹੀ ਨਹੀਂ ਗਾਹਾਂ। ਮਾਂ ਨੂੰ ਪਤਾ ਨਹੀਂ ਲੱਗਦਾ ਵੀ ਮੇਰਾ ਬੱਚਾ 5 ਸਾਲ ਤੋਂ ਬਾਅਦ 7 ਸਾਲ ਦਾ ਜਵਾਨ ਕਿੱਦਾਂ ਬਣ ਰਿਹਾ ਸੀ। ਵੀ ਇਨਕਲਾਬ ਦੀ ਅਗਵਾਈ ਲਈ ਮਜ਼ਦੂਰ ਜਮਾਤ ਬੜਾ ਜ਼ਰੂਰੀ ਹੈ। ਇਹ ਇੱਕ ਆਟੋਮੈਟਿਕ ਇਸ ਸਿਸਟਮ ਨਾਲ ਬਣ ਕੇ ਬਣਦਾ ਚਲਾ ਗਿਆ। ਮਾਂ ਨੇ ਰੋਜ਼ ਮਹਿਸੂਸ ਨਹੀਂ ਕੀਤਾ ਮੇਰਾ ਬੱਚਾ ਕਿੰਨਾ ਵੱਧ ਰਿਹਾ। ਜਦੋਂ ਮੈਂ ਖਾਲਸਾ ਕਾਲਜ ਅੰਮ੍ਰਿਤਸਰ ਪੜ੍ਹਦਾ ਸਾਂ, ਉਦੋਂ ਮੈਂ ਪੜ੍ਹਾਈ ਦੇ ਨਾਲ ਨਾਲ ਹੀ ਰਾਤਾਂ ਨੂੰ ਗੇਟ ਮੀਟਿੰਗਾਂ ਕਰਨੀਆਂ, ਮਜ਼ਦੂਰਾਂ ਦੇ ਮੁਹੱਲਿਆਂ ਜਾਣਾ, ਇਹ ਸ਼ੁਰੂ ਹੋ ਚੁੱਕਾ ਸੀ। ਨਹੀਂ ਫਿਰ ਇੱਕ ਵੱਡੀ ਘਟਨਾ ਵਾਪਰ ਗਈ, 74 ਦੀ ਰੇਲਵੇ ਹੜਤਾਲ ਆ ਗਈ 1974 'ਚ। ਮੈਂ ਉਹ ਹੜਤਾਲੀ ਮਜ਼ਦੂਰਾਂ ਨੂੰ ਮਿਲਣ ਵਾਸਤੇ ਸ੍ਰੀ ਦਰਬਾਰ ਸਾਹਿਬ ਜਾਂਦਾ ਸਾਂ, ਜਿੱਥੇ ਅੰਡਰਗਰਾਊਂਡ ਰਹਿੰਦੇ ਸੀ ਰਾਤ ਨੂੰ, ਉੱਥੇ ਮੀਟਿੰਗਾਂ ਕਰਦਾ ਸਾਂ ਜਾ ਕੇ। ਤੇ ਸਤਪਾਲ ਡਾਂਗ ਤੇ ਵਿਮਲਾ ਡਾਂਗ ਵਰਗੇ ਬਹੁਤ ਹੀ ਸਮਰਪਿਤ ਟ੍ਰੇਡ ਯੂਨੀਅਨ ਆਗੂ ਕੰਮ ਕਰਦੇ ਸਨ। ਕਈਆਂ ਨੇ ਮੈਨੂੰ ਕਿਹਾ ਵੀ ਬਹੁਤ ਉਹ ਤਾਂ ਆਦਰਸ਼ਵਾਦੀ, ਤੁਸੀਂ ਕਿੱਦਾਂ ਮੁਕਾਬਲਾ ਕਰੋਗੇ? ਮੈਂ ਕਿਹਾ ਜੀ, ਵਿਚਾਰਾਂ ਦਾ ਟਾਕਰਾ ਕਰਨ ਵਾਸਤੇ ਆਦਰਸ਼ਵਾਦ ਮੈਂ ਵੀ ਮੇਰੇ ਕੋਲ ਵੀ ਹੈ। ਹੜਤਾਲ ਹੋਣੀ ਤੇ 10-15 ਹਜ਼ਾਰ ਦੀ ਗੈਦਰਿੰਗ ਹੋਣੀ, ਅੰਮ੍ਰਿਤਸਰ ਬੰਦ ਹੋ ਜਾਣਾ। ਪੂੰਜੀਵਾਦ ਹਾਲੇ ਵਿਕਾਸ ਦੀ ਦਿਸ਼ਾ ਵਿੱਚ ਜਾ ਰਿਹਾ ਸੀ ਅੱਗੇ। ਮਿੱਲਾਂ ਦੇ ਬਾਅਦ ਮਿੱਲਾਂ ਲੱਗ ਰਹੀਆਂ ਸਨ, ਮੁਨਾਫਾ ਦੇ ਰਹੀਆਂ ਸਨ। ਹੌਜ਼ਰੀ ਦਾ ਕੰਮ ਬਹੁਤ ਤੇਜ਼ੀ ਨਾਲ ਵੱਧ ਰਿਹਾ ਸੀ। ਬਟਾਲੇ ਵੀ ਬੜੀ ਸਨਅਤ ਸੀਗੀ। ਉਹ ਜਿਹੜਾ ਥੋੜ੍ਹਾ ਜਿਹਾ ਇੰਡਸਟਰੀਅਲ ਬੂਮ ਸੀ ਉਸ ਵੇਲੇ, ਇੰਡਸਟਰੀਅਲ ਦੇ ਵਿੱਚ ਤਰੱਕੀ ਹੋ ਰਹੀ ਸੀ। ਚਲਾਕੀ ਇਹ ਕਰ ਰਿਹਾ ਵੀ ਮਜ਼ਦੂਰ ਨੂੰ ਇੱਕ ਜਗ੍ਹਾ ਕੰਮ ਦੇਣ ਦੀ ਬਜਾਏ ਵੱਖ-ਵੱਖ ਜਗ੍ਹਾ ਕੰਮ ਕਰਾਓ, ਇਕੱਠਾ ਮੈਨੂਫੈਕਚਰ ਵੱਖ-ਵੱਖ ਕਰਾਓ, ਕੰਪਾਈਲ ਇੱਕ ਜਗ੍ਹਾ ਕਰ ਲਓ। ਹੁਣ ਇਸ ਵੇਲੇ jalandhar ਦੇ ਵਿੱਚ ਇੰਡਸਟਰੀ ਆ, ਖੇਡ ਇੰਡਸਟਰੀ, ਅਤੇ ਖੇਡ ਦਾ ਸਮਾਨ ਕਿਤੇ ਦੇ ਕੇ ਜਾਂਦੇ ਆ, ਕੋਈ ਚੀਜ਼ ਕਿਤੇ ਬਣਦੀ, ਕੋਈ ਕਿਤੇ ਬਣਦੀ, ਫਿਰ ਇਕੱਠੀਆਂ ਕਰਕੇ ਉਹਦੇ ਮੋਹਰ ਲਾਉਂਦੇ ਆ। ਹੁਣ ਮਜ਼ਦੂਰ ਤੁਹਾਨੂੰ ਮਿੱਲਾਂ ਦੇ ਗੇਟਾਂ 'ਤੇ ਨਹੀਂ ਮਿਲਦਾ, ਉਹ ਤੁਹਾਨੂੰ ਮੁਹੱਲਿਆਂ ਦੀਆਂ ਗਲੀਆਂ 'ਚ ਮਿਲਦਾ ਆ। ਜਿਹੜੀ ਹੁਣ ਆਗੂ ਸਾਡੇ ਜਿਹੜੇ ਆ, ਉਹਨਾਂ ਦਾ ਕਹਿ ਲਓ ਸਮਝਦਾਰੀ 'ਚ ਕਮੀ ਕਹਿ ਲਓ ਜਾਂ ਉਹ ਭਾਵਨਾ ਦੀ ਕਮੀ ਕਹਿ ਲਓ, ਉਹ ਇਹ ਕੰਮ ਨਹੀਂ ਕਰ ਰਿਹਾ ਵੀ ਜਾ ਕੇ ਘਰ ਘਰ ਜਾ ਕੇ ਜਥੇਬੰਦ ਕਰਨ। ਇਹ ਉਦਾਰੀਕਰਨ ਦਾ ਦੌਰ ਆ, ਨਿੱਜੀਕਰਨ ਦਾ ਦੌਰ ਆ। ਹੁਣ ਮੰਗਾਂ ਵੀ ਹੋ ਰਿਹਾ, ਹੁਣ ਮੰਗ ਤਨਖਾਹ ਦੇ ਵਾਧੇ ਦੀ ਵੀ ਹੈਗੀ ਆ, ਪਰ ਹੁਣ ਬੋਨਸ ਤੇ ਛੁੱਟੀਆਂ ਦੀ ਮੰਗ ਨਹੀਂ ਰਹੀ ਲੋਕਾਂ ਦੀ। ਉਹ ਕਹਿੰਦਾ ਜੀ ਮੇਰਾ ਤਾਂ ਕੰਮ ਪੱਕਾ ਹੀ ਨਹੀਂ ਹੈ, ਮੈਂ ਤਾਂ ਉਹ ਕਹਿੰਦਾ ਮੇਰਾ ਤਾਂ ਵਰਕਰ ਹੀ ਨਹੀਂ ਹੈ, ਤਾਂ ਘਰ ਕੰਮ ਕਰਦਾ ਬਹਿ ਕੇ। ਇਸ ਲਈ ਹੁਣ ਵੱਡੀ ਲੜਾਈ ਰੇਟਾਂ ਦੀ ਆ ਗਈ ਆ। ਜਿਹੜੇ ਠੇਕੇ ਦੇ ਕੰਮ ਕਰਦੇ ਆ ਮਿੱਲਾਂ ਜਾਂ ਵੱਖ ਵੱਖ ਅਦਾਰਿਆਂ 'ਚ, ਉੱਥੇ ਪੱਕੇ ਕਰਨ ਦੀ ਮੰਗ ਵੱਡੀ ਹੈਗੀ ਆ। ਹੁਣ ਸਰਕਾਰ ਨੇ ਇਹ ਸਾਰੀਆਂ ਮੰਗਾਂ ਲਈ ਕਾਨੂੰਨ ਹੀ ਖਤਮ ਕਰ ਦਿੱਤੇ ਆ। ਉਹਨੇ 4 ਲੇਬਰ ਕੋਡ ਬਣਾਤੇ ਆ, ਕਾਨੂੰਨ ਸਾਰੇ ਬੰਦ ਆ। ਇਸ ਲਈ ਉਹਨਾਂ ਦਾ ਹੱਲਾ ਬਹੁਤ ਵੱਡਾ। ਤੇ ਹੁਣ ਤਾਂ ਮਜ਼ਦੂਰ ਨੂੰ ਇੱਕ ਮਿੱਲ ਦੀ ਬਜਾਏ ਜਾਂ ਇੱਕ ਸ਼ਹਿਰ ਦੀ ਬਜਾਏ ਇਕੱਠਿਆਂ ਹੋ ਕੇ ਸਰਕਾਰ ਦੇ ਖਿਲਾਫ ਲੜਨ ਦੀ ਲੋੜ ਆ, ਤਾਂ ਕਿ ਇਹਨਾਂ ਨੀਤੀਆਂ ਨੂੰ ਮੋੜਾ ਦਿੱਤਾ ਜਾ ਸਕੇ। ਹੁਣ ਇੱਕ ਮਿੱਲ ਗਿਆ ਜੀ ਮੈਂ ਪੱਕੇ ਹੋ ਜਾਣਾ, ਉਹ ਇਹ ਸੰਭਵ ਨਹੀਂ ਹੈ।
ਹਰ ਰੋਜ਼ ਮੁਲਾਜ਼ਮ ਲੜਦੇ ਆ, ਪੱਕੇ ਹੋਣ ਦੀ ਲੜਾਈ ਕਰਦੇ, ਕੁੱਟ ਖਾ ਕੇ ਆ ਜਾਂਦੇ ਆ। ਉਹਨਾਂ ਨੂੰ ਨਹੀਂ ਦੱਸ ਰਿਹਾ ਕੋਈ ਬਈ ਕੱਚੇ ਕਰਨ ਦਾ ਤਾਂ ਠੇਕੇਦਾਰੀ ਪ੍ਰਥਾ ਦਾ ਕੰਮ WTO ਨੇ ਸ਼ੁਰੂ ਕੀਤਾ, ਇਹਨਾਂ ਦੇ ਵੱਸ 'ਚ ਹੀ ਨਹੀਂ ਹੈ, ਇਹ ਚਾਹੁਣ ਵੀ ਤਾਂ ਕਰ ਨਹੀਂ ਸਕਦੇ, ਐਨ ਕੰਟਰੋਲ ਕੀਤਾ ਪਿਆ ਉਹਨਾਂ ਨੇ।
ਤੁਹਾਡੀ ਵਿਦਿਆਰਥੀ ਤੇ ਨੌਜਵਾਨਾਂ ਦੇ ਜਥੇਬੰਦੀਆਂ ਦੇ ਵਿੱਚ ਕੰਮ ਕਰਦਿਆਂ ਹੋਇਆਂ ਟ੍ਰੇਡ ਯੂਨੀਅਨਾਂ ਦੇ ਵਿੱਚ ਆਉਣ ਦਾ ਸਬਬ ਕਿੱਦਾਂ ਬਣਿਆ? ਤੁਸੀਂ ਕਿੱਦਾਂ ਫੈਸਲਾ ਕੀਤਾ ਵੀ ਮੈਂ ਇੱਥੇ ਕੰਮ ਕਰਨਾ?
ਮੈਂ ਕਈ ਵਾਰੀ ਸੋਚਦਾ ਵੀ ਮੈਂ ਵਿਦਿਆਰਥੀਆਂ 'ਚੋਂ ਇੱਕਦਮ ਟ੍ਰੇਡ ਯੂਨੀਅਨ ਕਿੱਦਾਂ ਚੱਲ ਗਿਆ। ਮੈਂ ਉਹਦੀ ਉਦਾਹਰਨ ਦੇ ਸਕਦਾ ਵੀ ਜਿੱਦਾਂ ਮਾਂ ਨੂੰ ਪਤਾ ਨਹੀਂ ਲੱਗਦਾ ਵੀ ਮੇਰਾ ਬੱਚਾ 5 ਸਾਲ ਤੋਂ ਬਾਅਦ 7 ਸਾਲ ਦਾ ਜਵਾਨ ਕਿੱਦਾਂ ਬਣ ਰਿਹਾ। ਇੱਕ ਆਟੋਮੈਟਿਕ ਹੀ ਸਿਸਟਮ ਨਾਲ ਬਣ ਕੇ ਬਣਦਾ ਚਲਾ ਗਿਆ। ਮਾਂ ਨੇ ਰੋਜ਼ ਮਹਿਸੂਸ ਨਹੀਂ ਕੀਤਾ ਮੇਰਾ ਬੱਚਾ ਕਿੰਨਾ ਵੱਧ ਰਿਹਾ। ਜਦੋਂ ਮੈਂ ਖਾਲਸਾ ਕਾਲਜ ਅੰਮ੍ਰਿਤਸਰ ਪੜ੍ਹਦਾ ਸਾਂ, ਉਦੋਂ ਮੈਂ ਪੜ੍ਹਾਈ ਦੇ ਨਾਲ ਨਾਲ ਹੀ ਰਾਤਾਂ ਨੂੰ ਗੇਟ ਮੀਟਿੰਗਾਂ ਕਰਨੀਆਂ, ਮਜ਼ਦੂਰਾਂ ਦੇ ਮੁਹੱਲਿਆਂ ਜਾਣਾ, ਇਹ ਸ਼ੁਰੂ ਹੋ ਚੁੱਕਾ ਸੀ। ਮੈਨੂੰ ਕਿਸੇ ਨੇ ਕਿਹਾ ਨਹੀਂ ਸੀ ਹੈ, ਪਰ ਮੈਨੂੰ ਲੱਗਦਾ ਸੀ ਵੀ ਜੇ ਮੈਂ ਜ਼ਿੰਦਗੀ ਲਾਉਣੀ ਹੈ ਇਸ ਕੰਮ ਦੇ ਲੇਖੇ ਤਾਂ ਫਿਰ ਮੈਨੂੰ ਕੋਈ ਨਾ ਕੋਈ ਫਰੰਟ ਚੁਣਨਾ ਪੈਣਾ, ਅਤੇ ਫਰੰਟ ਮੈਂ ਮਜ਼ਦੂਰਾਂ ਦਾ ਚੁਣਨਾ ਮੈਨੂੰ ਚਾਹੀਦਾ ਆ, ਕਿਉਂਕਿ ਇਹ ਸਭ ਤੋਂ ਵੱਧ ਪੀੜਤ ਲੋਕ ਆ। ਉਹ ਫਿਰ ਮੈਂ ਇੱਕ ਆਪਣੇ ਆਪ ਹੀ ਮਤਲਬ ਵਿਦਿਆਰਥੀ ਹੋਣ ਦੇ ਨਾਤੇ ਵੀ ਗੇਟ ਮੀਟਿੰਗਾਂ ਕਰਨੀਆਂ, ਉਹਨਾਂ ਦੀਆਂ ਮੀਟਿੰਗਾਂ ਸੁਣਨੀਆਂ, ਉੱਥੇ ਜਾ ਕੇ ਵਿਚਾਰ ਲੋਕਾਂ ਦੇ ਸੁਣਨੇ, ਇਹ ਮੈਨੂੰ ਉਦੋਂ ਆਦਤ ਪੈ ਗਈ। ਬਹੁਤ ਮੈਂ ਸੌਖੇ ਤਰੀਕੇ ਨਾਲ ਹੀ ਟ੍ਰੇਡ ਯੂਨੀਅਨ ਚਲਾ ਗਿਆ, ਮੈਨੂੰ ਕੋਈ ਉਚੇਚਾ ਨਹੀਂ ਕਰਨਾ ਪਿਆ। ਹਾਂ, ਸਗੋਂ ਮੈਂ ਜਦੋਂ ਚਲਾ ਗਿਆ ਤਾਂ ਮੈਨੂੰ ਕਈ ਮੇਰੇ ਪਿਆਰੇ ਸਾਥੀਆਂ ਨੇ ਕਿਹਾ ਵੀ ਧਿਆਨ ਕਰੀਂ, ਤੂੰ ਚੱਲ ਤਾਂ ਗਿਆ ਟ੍ਰੇਡ ਯੂਨੀਅਨ ਵਿੱਚ, ਤੈਨੂੰ ਪਤਾ ਵੀ ਇੱਥੇ ਮੁਸ਼ਕਲਾਂ ਕਿੰਨੀਆਂ ਹੈ। ਮੈਂ ਕਿਹਾ ਕੋਈ ਗੱਲ ਨਹੀਂ ਜੀ, ਮੁਸ਼ਕਲਾਂ ਲਈ ਤਾਂ ਇੱਥੇ ਆਏ ਹਾਂ, ਬੜੇ ਸਤਿਕਾਰ ਨਾਲ ਮੈਂ ਕਿਹਾ। ਤੋ ਉਹਨੀ ਦਿਨੀ ਫਿਰ ਇੱਕ ਵੱਡੀ ਘਟਨਾ ਵਾਪਰ ਗਈ, 74 ਦੀ ਰੇਲਵੇ ਹੜਤਾਲ ਆ ਗਈ 1974 'ਚ। ਉਹ ਹੜਤਾਲ ਵੇਲੇ ਮੈਂ ਕਾਲਜ ਸਾਂ ਉੱਥੇ, ਬਸ ਉਸ ਹੜਤਾਲ ਨੇ ਫਿਰ ਮੈਨੂੰ ਪੂਰੀ ਤਰ੍ਹਾਂ ਟ੍ਰੇਡ ਯੂਨੀਅਨ ਦੇ ਨੇੜੇ ਲੈ ਗਈ। ਮੈਂ ਉਹ ਹੜਤਾਲੀ ਮਜ਼ਦੂਰਾਂ ਨੂੰ ਮਿਲਣ ਵਾਸਤੇ ਸ੍ਰੀ ਦਰਬਾਰ ਸਾਹਿਬ ਜਾਂਦਾ ਸਾਂ, ਜਿੱਥੇ ਅੰਡਰਗਰਾਊਂਡ ਰਹਿੰਦੇ ਸੀ ਰਾਤ ਨੂੰ, ਉੱਥੇ ਮੀਟਿੰਗਾਂ ਕਰਦਾ ਸਾਂ ਜਾ ਕੇ। ਜਿੱਥੇ ਪੁਲਿਸ ਛਾਪੇ ਮਾਰਦੀ ਸੀ ਉਹਨਾਂ ਮੁਹੱਲਿਆਂ ਜਾਂਦਾ ਸਾਂ, ਉਹਨਾਂ ਮਜ਼ਦੂਰਾਂ ਲਈ ਫੰਡ ਵੀ ਇਕੱਠਾ ਕਰਦਾ ਸਾਂ। ਜਾਣੀ ਇੱਕ ਸਿਲਸਿਲਾ ਬਣ ਗਿਆ ਉਸ ਹੜਤਾਲ 'ਚ। ਫਿਰ ਉਹ ਤੋਂ ਬਾਅਦ ਹੌਲੀ ਹੌਲੀ ਮੈਨੂੰ ਮੇਰੇ ਪਾਰਟੀ ਸਤਵੰਤ ਜੀ ਨੇ ਮੈਨੂੰ ਕਿਹਾ ਵੀ ਕੋਈ ਟ੍ਰੇਨਿੰਗ ਲੈਣ ਵਾਸਤੇ ਦਿੱਲੀ ਚਲੇ ਜਾ ਟ੍ਰੇਡ ਯੂਨੀਅਨ ਦੀ, ਉੱਥੇ ਟ੍ਰੇਡ ਯੂਨੀਅਨ ਮਜ਼ਬੂਤ ਆ। ਮੈਂ ਕੁਝ ਸਮਾਂ ਦਿੱਲੀ ਰਿਹਾ ਅਤੇ ਦਿੱਲੀ ਤੋਂ ਬਾਅਦ ਫਿਰ ਮੈਨੂੰ ਆਲ ਇੰਡੀਆ 'ਚ ਇੱਕ CITU conference 'ਚ ਜਾਣ ਦਾ ਮੌਕਾ ਮਿਲਿਆ, ਜਿਹੜੀ ਬੰਬੇ ਹੋਈ ਸੀ। ਅਤੇ ਉਹ ਤੋਂ ਬਾਅਦ ਤਾਂ ਫਿਰ ਮੈਨੂੰ ਹੌਲੀ ਹੌਲੀ ਮੈਂ ਪੂਰੀ ਤਰ੍ਹਾਂ ਵਿਦਿਆਰਥੀ ਲਹਿਰ ਨੂੰ ਅਤੇ ਦੂਜਿਆਂ ਨੂੰ ਮੈਂ ਕਹਿ ਤਾ ਵੀ ਨਹੀਂ ਵੀ ਹੁਣ ਮੈਂ ਵਿਦਿਆਰਥੀ ਅਤੇ ਨੌਜਵਾਨਾਂ 'ਚ ਕੰਮ ਨਹੀਂ ਕਰ ਸਕਣਾ, ਮੇਰੇ ਅਹੁਦੇ ਮੈਨੂੰ ਨਹੀਂ ਚਾਹੀਦੇ, ਹੁਣ ਮੈਨੂੰ ਟ੍ਰੇਡ ਯੂਨੀਅਨ ਕੰਮ ਕਰਨ ਦਾ ਮੌਕਾ ਮਿਲੇ। ਅਤੇ ਉਹ 'ਚ ਮੈਂ ਅੰਮ੍ਰਿਤਸਰ ਦਾ ਸੈਂਟਰ ਚੁਣਿਆ, ਜਿਹੜਾ ਮਜ਼ਬੂਤ ਕੇਂਦਰ ਸੀ ਟ੍ਰੇਡ ਯੂਨੀਅਨਾਂ ਦਾ, ਜਿੱਥੇ ਸਤਪਾਲ ਡਾਂਗ ਅਤੇ ਵਿਮਲਾ ਡਾਂਗ ਵਰਗੇ ਬਹੁਤ ਹੀ ਸਮਰਪਿਤ ਟ੍ਰੇਡ ਯੂਨੀਅਨ ਆਗੂ ਕੰਮ ਕਰਦੇ ਸਨ। ਕਈਆਂ ਨੇ ਮੈਨੂੰ ਕਿਹਾ ਵੀ ਬਹੁਤ ਉਹ ਤਾਂ ਆਦਰਸ਼ਵਾਦੀ, ਤੁਸੀਂ ਕਿੱਦਾਂ ਮੁਕਾਬਲਾ ਕਰੋਗੇ? ਮੈਂ ਕਿਹਾ ਜੀ ਵਿਚਾਰਾਂ ਦਾ ਟਾਕਰਾ ਕਰਨ ਵਾਸਤੇ ਆਦਰਸ਼ਵਾਦ ਮੈਂ ਵੀ ਮੇਰੇ ਕੋਲ ਵੀ ਹੈ, ਮੈਂ ਯਤਨ ਕਰਾਂਗਾ ਮੈਂ ਪੂਰਾ। ਔਰ ਮੈਨੂੰ ਖੁਸ਼ੀ ਹੈ ਕਿ ਅੰਮ੍ਰਿਤਸਰ ਅਤੇ ਛੇਹਰਟੇ ਦੇ ਲੋਕਾਂ ਨੇ ਬਹੁਤ ਸਾਥ ਦਿੱਤਾ।
ਜਿਹੜੀ ਅਸੀਂ ਜ਼ੀਰੋ ਤੋਂ ਸ਼ੁਰੂ ਕੀਤਾ ਸੀ ਕੰਮ, ਉੱਥੇ ਮੈਂ ਆਪਣੇ ਸਾਥੀਆਂ ਦੀ ਮਦਦ ਨਾਲ, ਜਗਤ ਰਾਮ ਦੱਤ ਜੀ ਦੀ ਮਦਦ ਨਾਲ, ਕਿਸ਼ਨ ਚੰਦ ਦੀ ਮਦਦ ਨਾਲ, ਹੋਰ ਸਾਥੀ ਬਹੁਤ ਕਹੇ ਜਾ ਸਕਦੇ ਆ, ਮੈਂ ਇੱਕ ਟੀਮ ਦੇ ਤੌਰ 'ਤੇ ਕੰਮ ਕੀਤਾ। ਅਤੇ ਅੰਮ੍ਰਿਤਸਰ 'ਚ CITU ਉਸ ਵੇਲੇ ਅਸੀਂ ਇੱਕ ਦਿਸਣ ਵਾਲੀ ਤਾਕਤ ਬਣਾ ਦਿੱਤਾ ਸੀ। ਇਹਦਾ ਮੈਂ ਨਹੀਂ ਕਹਿੰਦਾ ਵੀ ਅਸੀਂ ਸਾਰੇ ਲੋਕਾਂ ਨੂੰ ਆਪਣੇ ਨਾਲ ਜੋੜ ਲਿਆ ਸੀ, ਲੇਕਿਨ ਦਿਸਦਾ ਸੀ ਵੀ ਜੇ ਹੜਤਾਲ ਹੋਣੀ ਤੇ 10-15 ਹਜ਼ਾਰ ਦੀ ਗੈਦਰਿੰਗ ਹੋਣੀ, ਅੰਮ੍ਰਿਤਸਰ ਬੰਦ ਹੋ ਜਾਣਾ। ਇੱਦਾਂ ਦੀ ਲੜਾਈਆਂ ਲੜੀਆਂ। ਤਾਂ ਇਸ ਢੰਗ ਨਾਲ ਮੈਂ ਅਚਨਚੇਤ ਇੱਕ ਇਨਕਲਾਬੀ ਵਿਚਾਰਧਾਰਾ ਦੇ ਅਧੀਨ ਹੀ ਟ੍ਰੇਡ ਯੂਨੀਅਨ ਚਲਾ ਗਿਆ। ਮੈਨੂੰ ਕਿਸੇ ਨੇ, ਮੈਂ ਅੰਮ੍ਰਿਤਸਰ ਮੇਰਾ ਕੁਝ ਨਹੀਂ ਸੀ ਹੈ, ਨਾ ਮੇਰਾ ਘਰਦਾ ਉੱਥੇ ਰਹਿੰਦਾ ਕੋਈ, ਨਾ ਰਿਸ਼ਤੇਦਾਰ ਆ। jalandhar ਜ਼ਿਲ੍ਹਾ ਛੱਡ ਕੇ ਅੰਮ੍ਰਿਤਸਰ ਕਿਉਂ ਚਲਾ ਗਿਆ, ਮੈਨੂੰ ਪੁੱਛੇ ਕੋਈ। ਹੁਣ ਇਹ ਮੈਂ ਇਹਦੇ ਦੱਸ ਸਕਦਾ ਵੀ ਮੈਨੂੰ ਨਹੀਂ ਪਤਾ ਲੱਗਾ ਮੈਂ ਕਿਉਂ ਚਲਾ ਗਿਆ। ਅਤੇ ਬਸ ਇੱਕ ਭਾਵਨਾ ਸੀ ਮਨ 'ਚ, ਮੈਂ ਟ੍ਰੇਡ ਯੂਨੀਅਨ ਦਾ ਕੰਮ ਕਰਨਾ, ਅਤੇ ਉੱਥੇ ਜਾ ਕੇ ਮੈਂ ਟ੍ਰੇਡ ਯੂਨੀਅਨ ਚਲਾ ਗਿਆ। ਇਹ ਮੇਰੇ ਲਈ ਤਸੱਲੀ ਦੀ ਗੱਲ ਹੈ। ਅੱਜ ਦੇ ਮੁਕਾਬਲੇ 'ਚ ਜੇ 70 ਨੂੰ ਮੈਂ ਲਵਾਂਗਾ ਤੇ ਉਹ ਥੋੜ੍ਹਾ ਜਿਹਾ ਪੂੰਜੀਵਾਦ ਦੇ ਵਿਕਾਸ ਦਾ ਦੌਰ ਸੀ। ਪੂੰਜੀਵਾਦ ਹਾਲੇ ਵਿਕਾਸ ਦੀ ਦਿਸ਼ਾ ਵਿੱਚ ਜਾ ਰਿਹਾ ਸੀ ਅੱਗੇ। ਮਿੱਲਾਂ ਦੇ ਬਾਅਦ ਮਿੱਲਾਂ ਲੱਗ ਰਹੀਆਂ ਸਨ, ਮੁਨਾਫਾ ਦੇ ਰਹੀਆਂ ਸਨ। ਲੁਧਿਆਣੇ ਵਿੱਚ ਟੈਕਸਟਾਈਲ ਦੇ ਨਾਲ ਨਾਲ ਹੌਜ਼ਰੀ ਦਾ ਕੰਮ ਬਹੁਤ ਤੇਜ਼ੀ ਨਾਲ ਵੱਧ ਰਿਹਾ ਸੀ। ਬਟਾਲੇ ਵਿੱਚ ਬੜੀ ਸਨਅਤ ਸੀਗੀ। ਉਹ ਜਿਹੜਾ ਥੋੜ੍ਹਾ ਜਿਹਾ ਇੰਡਸਟਰੀਅਲ ਬੂਮ ਸੀ ਉਸ ਵੇਲੇ, ਇੰਡਸਟਰੀਅਲ ਦੇ ਵਿੱਚ ਤਰੱਕੀ ਹੋ ਰਹੀ ਸੀ। ਉਹ ਤਰੱਕੀ ਵਿੱਚ ਲਾਜ਼ਮੀ ਮਜ਼ਦੂਰਾਂ ਨੂੰ ਵਧੇਰੇ ਉਜਰਤਾਂ ਮੰਗਣ ਦਾ ਮੰਗ ਹੁੰਦੀ ਸੀ, ਸਾਨੂੰ ਉਜਰਤਾਂ ਵੱਧ ਦਿਓ। ਮਜ਼ਦੂਰਾਂ ਦੀ ਮੰਗ ਹੁੰਦੀ ਸੀ ਕਿ ਸਾਨੂੰ ਬੋਨਸ ਮਿਲੇ, ਸਾਨੂੰ ਬੋਨਸ ਜ਼ਿਆਦਾ ਮਿਲੇ, 8/33 ਦੀ ਸ਼ਰਤ ਨਾ ਹੋਵੇ, ਸਾਨੂੰ ਜ਼ਿਆਦਾ ਬੋਨਸ ਮਿਲੇ, ਸਾਨੂੰ ਸਹੂਲਤਾਂ ਹੋਰ ਦਿੱਤੀਆਂ ਜਾਣ, ਰੇਟ ਵਧਾਏ ਜਾਣ। ਇਹ ਮੰਗਾਂ ਸਨ, ਕਿਉਂਕਿ ਉਸ ਵੇਲੇ ਮਾਲਕਾਂ ਨੂੰ ਪੈਦਾਵਾਰ ਦੀ ਲੋੜ ਹੁੰਦੀ ਸੀ ਅਤੇ ਮਜ਼ਦੂਰ ਪੱਕੇ ਤੌਰ 'ਤੇ ਕੰਮ ਕਰਦੇ, ਕੱਚੇ ਉਦੋਂ ਵੀ ਸਨ, ਪਰ ਪੱਕੇ ਹੋਣ ਦੀ ਉਹਨਾਂ ਕੋਲ ਇੱਕ ਬਹੁਤ ਵੱਡੀ ਕਾਨੂੰਨ ਸੀਗਾ ਅਤੇ ਉਹਦੀ ਲੜਾਈ ਲੜਦੇ ਹੁੰਦੇ ਸਾਂ। ਇਸ ਕਰਕੇ ਉਹ ਮੰਗਾਂ ਦਾ ਇਹ ਦੌਰ ਸੀ। ਜਿਹੜਾ ਅੱਜ ਦਾ ਹੌਲੀ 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 ਤਰੱਕੀ ਕਰਦਾ ਕਰਦਾ ਪੂੰਜੀਵਾਦ, ਉਹ ਫਿਰ ਜਦੋਂ ਸੰਸਾਰੀਕਰਨ, ਉਦਾਰੀਕਰਨ ਅਤੇ ਨਿੱਜੀਕਰਨ ਦੇ ਦੌਰ 'ਚ ਆਇਆ, ਉਸ ਵੇਲੇ ਇੱਕ ਤਾਂ ਪੂੰਜੀਵਾਦ ਦਾ ਸੰਕਟ ਬਹੁਤ ਭਾਰੀ ਸ਼ੁਰੂ ਹੋ ਗਿਆ। 2008 ਵਿੱਚ ਤਾਂ ਅਮਰੀਕਾ ਵਰਗੇ ਸਲੋਡਾਊਨ ਹੋ ਗਿਆ, ਦੁਨੀਆ ਭਰ ਐਸਾ ਸੰਕਟ ਸ਼ੁਰੂ ਹੋਇਆ, ਹਾਲੇ ਤੇ ਬੰਦ ਨਹੀਂ ਹੋ ਰਿਹਾ, ਕਾਬੂ ਨਹੀਂ ਪਾਇਆ ਜਾ ਰਿਹਾ। ਸੰਕਟ ਦਾ ਮਾਇਨਾ ਇਹ ਆ ਵੀ ਮਿੱਲਾਂ ਬੰਦ ਹੋ ਰਹੀਆਂ, ਪੈਦਾਵਾਰ ਦੀ ਲੋੜ ਨਹੀਂ ਹੈ। ਪੈਦਾਵਾਰ ਦੀ ਲੋੜ ਨਹੀਂ ਤਾਂ ਮਜ਼ਦੂਰ ਵਿਹਲੇ ਹੋ ਰਹੇ ਆ। ਜਦੋਂ ਵਿਹਲੇ ਹੋ ਰਹੇ ਆ ਤਾਂ ਫਿਰ ਉਹਨਾਂ ਨੂੰ ਵਧੇਰੇ ਉਜਰਤਾਂ ਮੰਗਣ ਦਾ ਅਧਿਕਾਰ ਨਹੀਂ ਬਣਦਾ, ਉਹ ਤਾਂ ਹੀਆ ਨਹੀਂ ਕਰਦੇ ਵੀ ਵਧੇਰੇ ਉਜਰਤਾਂ ਮੰਗੀਏ। ਜੇ ਉਜਰਤਾਂ ਮੰਗਦੇ ਤਾਂ ਉਹ ਕੱਢਤਾ ਜਾਂਦਾ। ਠੇਕੇਦਾਰੀ ਪ੍ਰਥਾ ਨਾਲ ਸ਼ੁਰੂ ਕਰਨ ਦੇ ਨਾਲ ਪੱਕੇ ਹੋਣ ਦਾ ਮਜ਼ਦੂਰ ਦਾ ਸੁਪਨੇ ਚੂਰ ਹੋ ਗਿਆ ਬਹਿ ਕੇ। ਉਹ ਜਿਹੜਾ ਸੰਕਟ ਅਮਰੀਕਾ ਤੋਂ ਸ਼ੁਰੂ ਹੋਇਆ, ਉਹਨਾਂ ਅਸਰ ਭਾਰਤ ਵਿੱਚ ਵੀ ਦਿਖਾਉਣਾ ਸ਼ੁਰੂ ਕੀਤਾ। ਹੁਣ ਵੱਡੀਆਂ ਮਿੱਲਾਂ ਨਹੀਂ ਹੈ, ਮਿੱਲਾਂ ਵਾਲੇ ਚਲਾਕੀ ਕਰ ਰਹੇ ਨਵੇਂ ਦੌਰ 'ਚ, ਪੂੰਜੀਪਤੀ, ਵੱਡੇ ਕਾਰਪੋਰੇਟ ਘਰਾਣੇ। ਛੋਟੇ ਮਿੱਲਾਂ ਵਾਲੇ ਤਾਂ ਉੱਦਾਂ ਬਰਬਾਦ ਹੋ ਗਏ। ਜਿਹੜੇ 10-15 ਮਜ਼ਦੂਰਾਂ ਦੇ ਕੰਮ ਲੈਂਦੇ ਸੀ, ਉਹ ਤਾਂ ਆਪ ਵੀ ਰੋਟੀ ਖਾਂਦੇ ਸੀ, ਮਜ਼ਦੂਰ ਵੀ ਕੰਮ ਮਿਲਦਾ ਸੀ, ਉਹ ਹੁਣ ਬੰਦ ਹੋ ਗਏ ਆ। ਤੁਹਾਨੂੰ ਫਿਲੌਰ, ਬਟਾਲਾ, ਫਿਰ ਛੋਟੇ ਛੋਟੇ ਹੋਰ ਟਾਊਨਸ, ਫਗਵਾੜਾ, ਅੰਮ੍ਰਿਤਸਰ ਦੀ ਛੋਟੀ ਸਨਅਤ, ਲੁਧਿਆਣੇ ਦੀ, ਉਹ ਸਾਰੀ ਬੰਦ ਹੋ ਗਈ ਹੈ। ਉਹਦੇ ਵਿੱਚ ਸਰਵਾਈਵ ਕੀਤੇ ਆ ਕੁਝ ਚੰਦ ਘਰਾਣੇ ਜਾਂ ਜਿਹੜੇ ਕਾਰਪੋਰੇਟ ਬਣਨ ਜਾ ਰਹੇ, ਕਾਰਪੋਰੇਟ ਦੇ ਨੇੜੇ ਆ, ਧਨਵਾਨ ਘਰਾਣੇ ਬਚੇ ਆ, ਉਹ ਨਹੀਂ ਕਿਤੇ ਗਏ। ਉਹ ਫਿਰ ਚਲਾਕੀ ਇਹ ਕਰ ਰਿਹਾ ਵੀ ਮਜ਼ਦੂਰ ਨੂੰ ਇੱਕ ਜਗ੍ਹਾ ਕੰਮ ਦੇਣ ਦੀ ਬਜਾਏ ਵੱਖ-ਵੱਖ ਜਗ੍ਹਾ ਕੰਮ ਕਰਾਓ, ਇਕੱਠਾ ਮੈਨੂਫੈਕਚਰ ਵੱਖ-ਵੱਖ ਕਰਾਓ, ਕੰਪਾਈਲ ਇੱਕ ਜਗ੍ਹਾ ਕਰ ਲਓ। ਹੁਣ ਇਸ ਵੇਲੇ jalandhar ਦੇ ਵਿੱਚ ਇੰਡਸਟਰੀ ਆ, ਖੇਡ ਇੰਡਸਟਰੀ, ਅਤੇ ਖੇਡ ਦਾ ਸਮਾਨ ਕਿਤੇ ਦੇ ਕੇ ਜਾਂਦੇ ਆ, ਕੋਈ ਚੀਜ਼ ਕਿਤੇ ਬਣਦੀ, ਕੋਈ ਕਿਤੇ ਬਣਦੀ, ਫਿਰ ਇਕੱਠੀਆਂ ਕਰਕੇ ਉਹਦੇ ਮੋਹਰ ਲਾਉਂਦੇ ਆ। ਕੱਪੜਾ ਜਿਹੜਾ ਅੰਮ੍ਰਿਤਸਰ ਦੀ ਮਿੱਲਾਂ 'ਚ ਬਣਦਾ ਸੀ, ਹੁਣ ਕੱਪੜਾ ਨਹੀਂ ਬਣਦਾ, ਕਿਤੇ ਧਾਗਾ ਬਣਦਾ, ਕੱਪੜਾ ਕਿਤੇ ਹੋਰ ਦੇਸ਼ 'ਚ ਬਣਦਾ ਅਤੇ ਸਿਲਾਈ ਉਹਦੀ ਬੰਗਲਾਦੇਸ਼ 'ਚ ਹੁੰਦੀ ਆ, ਉਹਦੇ ਮੋਹਰ ਲਾ ਕੇ ਆ ਜਾਂਦੀ ਆ। ਮਜ਼ਦੂਰ ਕੰਮ ਕਰਦਾ, ਪਰ ਮਜ਼ਦੂਰ ਇੱਕ ਜਗ੍ਹਾ ਨਹੀਂ ਹੈ, ਉਹ ਫਿਰ ਘਰਾਂ 'ਚ ਬਹਿ ਕੇ ਕੰਮ ਕਰਦਾ। ਮਾਲਕ ਨੂੰ ਦੋਹਰਾ ਫਾਇਦਾ ਹੋ ਗਿਆ ਵੀ ਘਰਾਂ 'ਚ ਬਿਜਲੀ, ਮਿੱਲਾਂ 'ਚ ਬਿਜਲੀ ਚਾਹੀਦੀ ਆ, ਮਜ਼ਦੂਰ ਪੱਕਾ ਰੱਖੋ, ਬੋਨਸ ਦਿਓ, ਉਹਨੂੰ ਛੁੱਟੀਆਂ ਦਿਓ, ਕਿ ਉਹਨਾਂ ਮਜ਼ਦੂਰ ਨੂੰ ਕੱਚਾ ਮਾਲ ਉਹਦੇ ਘਰ ਦੇ ਦਈਏ ਅਤੇ ਕੱਚਾ ਮਾਲ ਘਰੋਂ ਲੈ ਕੇ ਉਹਦੇ ਲੈ ਕਰੀਏ। ਜਿਹੜਾ ਗੱਲ ਟੈਕਨੀਕਲੀ ਬਹੁਤ ਜ਼ਰੂਰੀ ਹੈ ਇਕੱਠੇ ਕਰਨਾ, ਉਹ ਇਕੱਠੇ ਕਰੋ। ਉਹ ਟੈਕਨੀਕਲੀ ਕਿਉਂਕਿ ਐਡਵਾਂਸਮੈਂਟ ਬਹੁਤ ਹੋ ਗਈ ਆ, ਉਹ 100 ਮਜ਼ਦੂਰ ਦੀ ਜਗ੍ਹਾ 10 ਮਜ਼ਦੂਰ ਕੰਮ ਕਰਦੇ ਆ। ਜਿਹੜਾ ਬਰੀਕੀ ਦਾ ਕੰਮ ਹੈ ਟੈਕਨੀਕਲ, ਜਿਹੜਾ ਘਰੀਂ ਨਹੀਂ ਹੋ ਸਕਦਾ, ਉਹਨੂੰ ਮਾਲਕ ਆਪਣੇ ਕੋਲ ਕਰਾਉਂਦਾ ਆ, ਪਰ ਉਹਦੇ ਲਈ ਮਜ਼ਦੂਰਾਂ ਦੀ ਗਿਣਤੀ ਬਹੁਤ ਘੱਟ ਗਈ ਹੈ, ਕਿਉਂਕਿ ਐਡਵਾਂਸ ਬਹੁਤ ਹੋ ਗਈ ਹੈ ਜਿਹੜੀ ਟੈਕਨੋਲੋਜੀ ਹੈ। ਅਤੇ ਜਿਹੜਾ ਸਧਾਰਨ ਕੰਮ ਆ ਉਹ ਘਰੀਂ ਦੇ ਦਿੱਤਾ। ਹੁਣ ਮਜ਼ਦੂਰ ਤੁਹਾਨੂੰ ਮਿੱਲਾਂ ਦੇ ਗੇਟਾਂ 'ਤੇ ਨਹੀਂ ਮਿਲਦਾ, ਉਹ ਤੁਹਾਨੂੰ ਮੁਹੱਲਿਆਂ ਦੀਆਂ ਗਲੀਆਂ 'ਚ ਮਿਲਦਾ ਆ, ਉਹ ਘਰਾਂ 'ਚ ਕੰਮ ਕਰਦਾ। ਇਹ ਕੰਮ ਔਖਾ ਟ੍ਰੇਡ ਯੂਨੀਅਨਾਂ ਲਈ। ਇਸੇ ਕਰਕੇ ਟ੍ਰੇਡ ਯੂਨੀਅਨ ਆਗੂ ਸਾਡੇ ਜਿਹੜੇ ਆ, ਉਹਨਾਂ ਦਾ ਕਹਿ ਲਓ ਸਮਝਦਾਰੀ 'ਚ ਕਮੀ ਕਹਿ ਲਓ ਜਾਂ ਉਹ ਭਾਵਨਾ ਦੀ ਕਮੀ ਕਹਿ ਲਓ, ਉਹ ਇਹ ਕੰਮ ਨਹੀਂ ਕਰ ਰਿਹਾ ਵੀ ਜਾ ਕੇ ਘਰ ਘਰ ਜਾ ਕੇ ਜਥੇਬੰਦ ਕਰਨ। ਮੰਗਾਂ ਉਹਦੇ ਨਾਲੋਂ ਜ਼ਿਆਦੀਆਂ ਅੱਗੇ ਨਾਲੋਂ, ਮੰਗ ਤਾਂ ਅੱਗੇ ਨਾਲੋਂ ਜ਼ਿਆਦੀ ਆ ਵੀ ਉਹ ਤਾਂ ਹੁਣ ਅੱਗੇ ਦਾ ਰੇਟ ਵੀ ਘੱਟ ਗਿਆ, ਉਹਦਾ ਕੁਛ ਵੀ ਨਹੀਂ ਮਿਲਦਾ ਉਹਨੂੰ, ਬੋਨਸ ਉਹਨੂੰ ਨਹੀਂ ਮਿਲਦਾ, ਛੁੱਟੀਆਂ ਉਹਨੂੰ ਨਹੀਂ ਮਿਲਦੀਆਂ, ਬਿਜਲੀ ਆਪਣੀ ਖਰਚ ਕਰਦਾ ਆ, ਘਰ ਦਾ ਥੈਂ ਲੈ ਕੇ ਸਾਂਭ ਕੇ ਬੈਠਾ ਆ, ਪਰ ਉਹ ਮਜ਼ਦੂਰ ਸਮਝਦਾ ਮੈਂ ਘਰ ਬੈਠਾ, ਆਪਣੇ ਉਹ ਤਾਂ ਘਰ ਹੀ ਨਹੀਂ ਹੈ, ਇਕੱਠੇ ਨਹੀਂ ਹੈ ਉਹ। ਤੋ ਇਸ ਲਈ ਉਸ ਦੌਰ ਨਾਲੋਂ ਇਹ ਉਦਾਰੀਕਰਨ ਦਾ ਦੌਰ ਆ, ਨਿੱਜੀਕਰਨ ਦਾ ਦੌਰ ਆ। ਹੁਣ ਮੰਗਾਂ ਵੀ ਹੋਰ ਆ, ਹੁਣ ਮੰਗ ਤਨਖਾਹ ਦੇ ਵਾਧੇ ਦੀ ਵੀ ਹੈਗੀ ਆ, ਪਰ ਹੁਣ ਬੋਨਸ ਤੇ ਛੁੱਟੀਆਂ ਦੀ ਮੰਗ ਨਹੀਂ ਰਹੀ ਲੋਕਾਂ ਦੀ। ਉਹ ਕਹਿੰਦਾ ਜੀ ਮੇਰਾ ਤਾਂ ਕੰਮ ਪੱਕਾ ਹੀ ਨਹੀਂ ਹੈ, ਉਹ ਕਹਿੰਦਾ ਮੇਰਾ ਤਾਂ ਵਰਕਰ ਹੀ ਨਹੀਂ ਹੈ, ਤਾਂ ਘਰ ਕੰਮ ਕਰਦਾ ਬਹਿ ਕੇ। ਇਸ ਲਈ ਹੁਣ ਵੱਡੀ ਲੜਾਈ ਰੇਟਾਂ ਦੀ ਆ ਗਈ ਆ। ਜਿਹੜੇ ਠੇਕੇ ਦੇ ਕੰਮ ਕਰਦੇ ਆ ਮਿੱਲਾਂ 'ਚ ਜਾਂ ਵੱਖ ਵੱਖ ਅਦਾਰਿਆਂ 'ਚ, ਉੱਥੇ ਪੱਕੇ ਕਰਨ ਦੀ ਮੰਗ ਵੱਡੀ ਹੈਗੀ ਆ। ਹੁਣ ਸਰਕਾਰ ਨੇ ਇਹ ਸਾਰੀਆਂ ਮੰਗਾਂ ਲਈ ਕਾਨੂੰਨ ਹੀ ਖਤਮ ਕਰ ਦਿੱਤੇ ਆ, ਉਹਨੇ 4 ਲੇਬਰ ਕੋਡ ਬਣਾ ਦਿੱਤੇ ਆ, ਕਾਨੂੰਨ ਸਾਰੇ ਬੰਦ ਆ। ਇਸ ਲਈ ਉਹਨਾਂ ਦਾ ਹੱਲਾ ਬਹੁਤ ਵੱਡਾ। ਅਤੇ ਹੁਣ ਤਾਂ ਮਜ਼ਦੂਰ ਨੂੰ ਇੱਕ ਮਿੱਲ ਦੀ ਬਜਾਏ ਜਾਂ ਇੱਕ ਸ਼ਹਿਰ ਦੀ ਬਜਾਏ ਇਕੱਠਿਆਂ ਹੋ ਕੇ ਸਰਕਾਰ ਦੇ ਖਿਲਾਫ ਲੜਨ ਦੀ ਲੋੜ ਆ, ਤਾਂ ਕਿ ਇਹਨਾਂ ਨੀਤੀਆਂ ਨੂੰ ਮੋੜਾ ਦਿੱਤਾ ਜਾ ਸਕੇ। ਹੁਣ ਇੱਕ ਮਿੱਲ ਗਿਆ ਜੀ ਮੈਂ ਪੱਕੇ ਹੋ ਜਾਣਾ, ਉਹ ਇਹ ਸੰਭਵ ਨਹੀਂ ਹੈ। ਹਰ ਰੋਜ਼ ਮੁਲਾਜ਼ਮ ਲੜਦੇ ਆ ਪੱਕੇ ਹੋਣ ਦੀ ਲੜਾਈ ਕਰਦੇ, ਕੁੱਟ ਖਾ ਕੇ ਆ ਜਾਂਦੇ ਆ। ਉਹਨਾਂ ਨੂੰ ਨਹੀਂ ਦੱਸ ਰਿਹਾ ਕੋਈ ਬਈ ਕੱਚੇ ਕਰਨ ਦਾ ਤਾਂ ਠੇਕੇਦਾਰੀ ਪ੍ਰਥਾ ਦਾ ਕੰਮ WTO ਨੇ ਸ਼ੁਰੂ ਕੀਤਾ, ਇਹਨਾਂ ਦੇ ਵੱਸ 'ਚ ਹੀ ਨਹੀਂ ਹੈ, ਇਹ ਚਾਹੁਣ ਵੀ ਤਾਂ ਕਰ ਨਹੀਂ ਸਕਦੇ, ਐਨ ਕੰਟਰੋਲ ਕੀਤਾ ਪਿਆ ਉਹਨਾਂ ਨੇ। ਇਸ ਲਈ ਹੁਣ ਮਜ਼ਦੂਰ ਦਾ ਸਮਾਂ ਆ ਗਿਆ ਵੀ ਉਹ ਆਪਣੇ ਮੰਗਾਂ ਦੇ ਬਜਾਏ ਹੁਣ ਸਮੂਹ ਮੰਗਾਂ ਲਈ ਸਰਕਾਰ ਦੀ ਨੀਤੀ ਖਿਲਾਫ ਲੜਾਈ ਦੇ ਮੈਦਾਨ 'ਚ ਆਉਣ।
ਇਹ ਢਾਂਚੇ ਦੇ ਖਿਲਾਫ ਖੜੇ ਹੋਣ, ਜਿੱਥੇ ਨੌਕਰੀ ਪੱਕੀ ਹੋਵੇ, ਜਿੱਥੇ ਲੋਕਾਂ ਨੂੰ ਸਹੂਲਤਾਂ ਹੋਣ। ਹੁਣ ਇਹ ਨਹੀਂ ਹੈ ਵੀ ਮੇਰੀ ਮਿਲ 'ਚ ਮੰਗ ਮਨਾ ਲਈ ਤਾਂ ਬਾਕੀ ਖੂਹ 'ਚ ਪੈਣ ਜਾ ਕੇ। ਹੁਣ ਇੱਦਾਂ ਲੜਾਈ ਨਹੀਂ ਲੜੀ ਜਾਣੀ। ਔਰ ਇਕੱਲੇ ਮਜ਼ਦੂਰਾਂ ਨੂੰ ਨਹੀਂ, ਉਹਨੂੰ ਆਪਣੇ ਨਾਲ ਪੇਂਡੂ ਮਜ਼ਦੂਰਾਂ ਨੂੰ, ਪੇਂਡੂ ਕਿਸਾਨਾਂ ਨੂੰ ਲੈਣਾ ਪੈਣਾ ਆ, ਤਾਂ ਕਿ ਇੱਕ ਵੱਡਾ ਮੋਰਚਾ ਬਣੇ। ਸਰਮਾਏਦਾਰ ਇਸ ਵੇਲੇ ਭਾਰਤ ਦਾ ਵੀ ਔਰ ਮੋਦੀ ਸਰਕਾਰ ਖਾਸ ਤੌਰ ਤੇ, ਉਹ ਇਕੱਲੇ ਇਕੱਲੇ ਦੀ ਲੜਾਈ ਨੂੰ ਬੁਰਾ ਵੀ ਨਹੀਂ ਬਹੁਤਾ ਕਹਿੰਦੀ, ਕਈ ਵਾਰੀ ਟੋਲਰੇਟ ਵੀ ਕਰ ਲੈਂਦੀ ਆ, ਪਰ ਉਹ ਇਹ ਨਹੀਂ ਚਾਹੁੰਦੀ ਸਾਰੇ ਇਕੱਠੇ ਹੋ ਕੇ ਗਲ ਪੈਣ। ਇਕੱਠੇ ਹੋਣ ਤੋਂ ਬਹੁਤ ਡਰਦੀ ਆ ਉਹ। ਉਹ ਕਿਸੇ ਨੂੰ ਕੋਈ 100 ਰੁਪਏ ਮੰਗੋ, ਕਹਿੰਦਾ ਕੋਈ ਗੱਲ ਨਹੀਂ, ਤੁਹਾਨੂੰ 50 ਰੁਪਏ ਦੇ ਦੇਵਾਂਗੇ, ਦੇ ਵੀ ਦਿੰਦੀ ਕਈ ਵਾਰੀ ਉਹ। ਲੇਕਿਨ ਉਹ ਇਕੱਠੇ ਹੋਣ ਤੋਂ ਡਰਦੀ ਆ ਤੇ ਫਿਰ ਏਕਤਾ ਬਣਾ ਕੇ ਉਹ ਸੱਤਾ ਦੇ ਖਿਲਾਫ ਲੜਾਈ 'ਚੋਂ ਉਹਨਾਂ ਨੂੰ ਪਾਸੇ ਰੱਖਣਾ ਚਾਹੁੰਦੀ ਆ। ਇਸ ਲਈ ਥੋੜ੍ਹਾ ਜਿਹਾ ਹੁਣ ਅੱਗੇ ਨਾਲੋਂ ਲੜਾਈ ਦਾ ਦੌਰ ਵੱਖਰਾ ਆ। ਚੰਗੇ ਵਰਕਰ, ਚੰਗੇ ਆਗੂਆਂ ਦੀ ਉਦੋਂ ਵੀ ਕਮੀ ਨਹੀਂ ਸੀ, ਹੁਣ ਵੀ ਕਮੀ ਨਹੀਂ। ਲੇਕਿਨ ਟ੍ਰੇਡ ਯੂਨੀਅਨ ਫਰੰਟ ਐਸਾ, ਇੱਥੇ ਭ੍ਰਿਸ਼ਟਾਚਾਰੀਆਂ ਦੀ ਵੀ ਕਮੀ ਨਹੀਂ ਹੈ। ਇਹ ਬਹੁਤ ਮੈਨੂੰ ਕਿਸੇ ਬਹੁਤ ਪਿਆਰੇ ਸਾਥੀ ਦਾ ਕਹਿਣਾ ਆ ਵੀ ਜੇ ਸਭ ਤੋਂ ਵੱਧ ਤਕਲੀਫਾਂ ਸਹਿਣੀਆਂ ਤਾਂ ਵੀ ਟ੍ਰੇਡ ਯੂਨੀਅਨ ਫਰੰਟ ਆ, ਜੇ ਸਭ ਤੋਂ ਵੱਧ ਮੌਜਾਂ ਕਰਨੀਆਂ ਤਾਂ ਵੀ ਟ੍ਰੇਡ ਯੂਨੀਅਨ ਫਰੰਟ ਆ। ਜੇ ਤੁਸੀਂ ਆਦਰਸ਼ਵਾਦ ਮੁਕਾ ਦਿਓ, ਤੁਸੀਂ ਮਾਲਕਾਂ ਤੋਂ ਪੈਸੇ ਵੀ ਲੈ ਸਕਦੇ ਹੋ, ਤੁਸੀਂ ਮਜ਼ਦੂਰਾਂ ਤੋਂ ਪੈਸੇ ਵੀ ਖਾ ਸਕਦੇ ਹੋ, ਤੁਹਾਨੂੰ ਕੋਈ ਛੁੱਟ ਨਹੀਂ। ਜਿਹੜੇ ਪੇਂਡੂ ਕਿਸਮ ਦੇ ਕੋਈ ਕੰਮ ਕਰਦੇ ਉਹਨਾਂ ਨੂੰ ਕਿਤੇ ਕਈ ਗੁਣਾ ਜ਼ਿਆਦਾ ਪੈਸੇ ਇਕੱਠੇ ਕਰ ਸਕਦੇ ਹੋ। ਤਾਂ ਜੇ ਤੁਸੀਂ ਇਮਾਨਦਾਰੀ ਨਾਲ ਕੰਮ ਕਰਨਾ ਆ, ਫਿਰ ਸ਼ਾਇਦ ਤੁਹਾਨੂੰ 24 ਘੰਟੇ ਬਾਅਦ ਰੋਟੀ ਮਿਲੇ, ਕਿਉਂਕਿ ਮਜ਼ਦੂਰ ਕਦੀ ਮਿੱਲ ਤੇ ਗੇੜ ਕੇ ਰੋਟੀ ਨਹੀਂ ਖਵਾਉਂਦਾ। ਉਹ ਤਾਂ ਆਪ ਵਿਚਾਰਾ ਰੋਟੀ ਨਹੀਂ ਖਾਂਦਾ ਦੁਪਹਿਰ ਨੂੰ, ਜਾਂ ਰੋਟੀ ਦੋ ਲਿਆਉਂਦਾ। ਇਸ ਲਈ ਭੁੱਖੇ ਸਭ ਤੋਂ ਵੱਧ ਮਰਨ ਦਾ ਵੀ ਉੱਥੇ ਹੀ ਆ। ਟੀਬੀ ਦਾ ਸ਼ਿਕਾਰ ਹੋ ਜਾਂਦੇ ਬਹੁਤ ਸਾਰੇ ਲੋਕੀ। ਇਸ ਲਈ ਟ੍ਰੇਡ ਯੂਨੀਅਨ ਕੰਮ ਕਰਨ ਲਈ ਬਹੁਤ ਮਿਹਨਤ ਅੱਗੇ ਹੈਗੇ ਲੋਕ, ਪਰ ਮੈਂ ਸਮਝਦਾ ਇਹ 'ਚ ਕਮੀ ਆਈ ਆ। ਇਹ ਸਾਡੇ ਭਾਰਤ 'ਚ ਨਹੀਂ, ਦੁਨੀਆ ਭਰ ਵਿੱਚ ਮਜ਼ਦੂਰ ਲਹਿਰ ਆਰਥਿਕਵਾਦ ਦਾ ਸ਼ਿਕਾਰ ਆ। ਉਹ ਪੈਸੇ ਧੇਲੇ ਲੜਦੀ ਆ, ਮੈਨੇਜਮੈਂਟਾਂ ਨਾਲ ਸਮਝੌਤੇ ਕਰਦੀਆਂ ਦੁਨੀਆ ਭਰ ਦੇ ਮਜ਼ਦੂਰ, ਉਹਦੇ ਵਿੱਚੋਂ ਉਹਨਾਂ ਨੂੰ ਪੈਸਾ ਪੈਸਾ ਮਿਲਦਾ ਆ ਔਰ ਉਹ ਕਈ ਵਾਰੀ ਬੇਈਮਾਨੀ ਨਾਲ ਵੀ ਪੈਸਾ ਲੈ ਲੈਂਦੇ ਆ। ਪਰ ਹਾਲਾਂਕਿ ਚੰਗੇ ਲੀਡਰ ਵੀ ਹੈਗੇ, ਮੇਰਾ ਭਾਵ ਇਹ ਨਹੀਂ ਵੀ ਸਾਰੇ ਲੀਡਰ ਮਾੜੇ ਹੀ ਹੁੰਦੇ ਆ, ਪਰ ਇਹ ਕਮਜ਼ੋਰੀ ਆ ਰਹੀ ਇੱਕ ਦੁਨੀਆ 'ਚ ਆਈ ਆ। ਦੂਜਾ ਹੈਗਾ ਆਮ ਮਜ਼ਦੂਰਾਂ ਦੀ ਜ਼ਿੰਦਗੀ ਦਾ ਕੋਈ ਫਰਕ ਪਿਆ ਅੱਗੇ ਨਾਲੋਂ, ਉਹ ਇਹ ਆ ਵੀ ਮਜ਼ਦੂਰ ਦੀ ਜ਼ਿੰਦਗੀ ਜਿਹੜੀ ਤਾਂ ਹੈਗੀ ਆ ਹਾਈਲੀ ਸਕਿਲਡ ਵਰਕਰ, ਉਹ ਤਾਂ ਮਸ਼ੀਨ ਵਾਂਗਰ ਕੰਮ ਕਰਦੇ ਆ, ਬਣ ਤਾਂ ਮਸ਼ੀਨ ਗਏ ਆ, ਪਰ ਉਹਨਾਂ ਦਾ ਜੀਵਨ ਆਰਥਿਕ ਤੌਰ ਤੇ ਥੋੜ੍ਹਾ ਜਿਹਾ ਸੌਖਾ ਆ ਹੈ। ਮਸ਼ੀਨ ਵਾਂਗਰ ਕੰਮ ਕਰਦੇ ਆ, ਮਤਲਬ ਰਾਤ ਨੂੰ 12 ਵਜੇ ਵੀ ਭੱਜੇ ਆਉਂਦੇ ਆ, ਮਿੰਟਾਂ 'ਚ ਹੀ। ਕੋਈ ਦਿਮਾਗ ਦੀ ਜਿਹੜਾ ਉਹਨਾਂ ਦੀ ਟੈਨਸ਼ਨ ਆ ਉਹ ਪਹਿਲਾਂ ਨਾਲੋਂ ਬਹੁਤ ਕਈ ਗੁਣਾ ਜ਼ਿਆਦਾ ਆ। ਜਿੰਨੀ ਆਸ ਲੈ ਕੇ ਆਉਂਦੇ ਉਸ ਹਿਸਾਬ ਨਾਲ ਕਿ ਉਹ ਤੋਂ ਕਈ ਗੁਣਾ ਘੱਟ ਆ ਆਮਦਨ, ਪਰ ਫਿਰ ਵੀ ਉਹ ਰੋਟੀ ਖਾਂਦੇ ਆ, ਕੰਮ ਬਹੁਤ ਕਰਦੇ ਆ। ਪਰ ਉਹ ਗਿਣਤੀ ਹਾਈਲੀ ਟੈਕਨੀਕਲ ਲੋਕਾਂ ਦੀ ਆ। ਜਿਹੜੇ ਥੱਲੇ ਦੇ ਲੇਬਰ ਆ, ਅਨਆਰਗੇਨਾਈਜ਼ ਜਿਹਨੂੰ ਕਹਿੰਦੇ ਆ, ਉਹਦੀ ਹਾਲਤ ਬਹੁਤ ਮਾੜੀ ਆ। ਉਹਦੀ ਵੇਜ ਵੀ ਘੱਟ ਆ, ਉਹਨੂੰ ਵੇਜ ਦਾ ਵਾਧਾ ਵੀ ਨਹੀਂ ਮਿਲਦਾ, ਉਹਨੂੰ ਸਰਵਿਸ ਦੇ ਬੈਨੀਫਿਟ ਵੀ ਨਹੀਂ ਮਿਲਦੇ, ਉਹਦੇ ਮਕਾਨ ਦੀ ਕੋਈ ਸੁਵਿਧਾ ਨਹੀਂ ਹੈ। ਮੇਰਾ ਕਹਿਣ ਤੋਂ ਪੱਖ ਹੈ ਵੀ ਉਹਨਾਂ ਦੀ ਹਾਲਤ ਤਾਂ ਅੱਗੇ ਨਾਲੋਂ ਕਈ ਗੁਣਾ ਮਾੜੀ ਆ। ਉਹਨਾਂ ਦੇ ਘਰਾਂ ਨੂੰ ਦੇਖਣ ਦੀ ਅਵਸਥਾ ਵੀ ਕਿੱਦਾਂ ਦੇ ਘਰਾਂ 'ਚੋਂ ਰਹਿੰਦੇ ਆ, ਕਿੱਦਾਂ ਦੇ ਖੁਰਾਕ ਖਾਂਦੇ ਆ, ਕਿੱਦਾਂ ਦੇ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਇੰਤਜ਼ਾਮ ਆ। ਤੁਹਾਨੂੰ ਕੋਈ ਮਿਲ ਦੇ ਜਿਹੜੇ ਗੈਰ ਜਥੇਬੰਦ ਮਜ਼ਦੂਰ ਹੈ, ਇਹਨਾਂ ਦਾ ਬੱਚਾ ਕੋਈ ਤੁਹਾਨੂੰ ਇੰਜੀਨੀਅਰਿੰਗ ਕਰਦਾ, ਡਾਕਟਰੀ ਕਰਦਾ ਨਹੀਂ ਮਿਲੇਗਾ। ਹੋਇਆ ਕੋਈ ਹਜ਼ਾਰਾਂ ਲੱਖਾਂ ਚੋਂ ਇੱਕ ਬੰਦਾ ਹੋਵੇ, ਉਹ ਪੜ੍ਹਾਉਣ ਦੀ ਹਿੰਮਤ ਹੀ ਨਹੀਂ ਰੱਖਦਾ ਕੋਈ, ਬਿਮਾਰੀਆਂ ਦਾ ਸ਼ਿਕਾਰ ਆ, ਪੜਤਨ ਆਈ ਪਈ ਚਿਹਰਿਆਂ ਤੇ। ਉਹ ਮਜ਼ਦੂਰ ਦੀ ਬਹੁਤ ਮੰਦੀ ਹਾਲਤ ਹੈ। ਜਦੋਂ ਤੇਜ਼ੀ ਹੋਵੇ ਮੰਡੀ 'ਚ, ਸਨਅਤ ਤਰੱਕੀ ਕਰ ਰਹੀ ਹੋਵੇ, ਉਸ ਵੇਲੇ ਕੰਮ ਕਰਨ ਦੀ ਵਿਧੀ ਹੋਰ ਹੁੰਦੀ ਆ। ਉਦੋਂ ਤੁਹਾਨੂੰ ਪ੍ਰਾਪਤੀਆਂ ਜ਼ਿਆਦਾ ਹੁੰਦੀਆਂ, ਇਨਪੁੱਟ ਜ਼ਿਆਦਾ ਘੱਟ ਲਾਉਣੀ ਪੈਂਦੀ ਹੈ, ਮਿਹਨਤ ਮੁਕਾਬਲੇ ਤੁਹਾਨੂੰ ਆਊਟਪੁੱਟ ਜ਼ਿਆਦਾ ਨਿਕਲ ਆਉਂਦੀ ਹੈ। ਜਦੋਂ ਮੰਦਵਾੜੇ ਦਾ ਦੌਰ ਹੋਵੇ, ਉਦੋਂ ਫਿਰ ਸਖਤ ਮਿਹਨਤ ਕਰਨੀ ਪੈਂਦੀ ਹੈ ਤੇ ਕਈ ਵਾਰੀ ਪ੍ਰਾਪਤੀ ਨਹੀਂ ਹੁੰਦੀ ਉਹ। ਇਸ ਲਈ ਮੰਦਵਾੜੇ ਦੀ ਲੜਾਈ ਕਾਫੀ ਮੁਸ਼ਕਲ ਹੁੰਦੀ। ਹੁਣ ਅਸੀਂ ਮੰਦਵਾੜੇ ਦੀ ਲੜਾਈ ਲੜ ਰਹੇ ਹਾਂ, ਲੇਕਿਨ ਇਹ ਸੱਚ ਹੈ ਵੀ ਮੰਦਵਾੜੇ ਦੀ ਲੜਾਈ ਲੜਨ ਵਿੱਚ ਮਜ਼ਦੂਰਾਂ ਨੂੰ ਲੋੜ ਜ਼ਿਆਦਾ ਪੈ ਗਈ ਹੈ ਟ੍ਰੇਡ ਯੂਨੀਅਨ ਦੀ। ਇਹ ਨਹੀਂ ਵੀ ਮਜ਼ਦੂਰਾਂ ਦੀ ਲੋੜ ਖਤਮ ਹੋ ਗਈ ਹੈ, ਲੜਾਈ ਮੁਸ਼ਕਲ ਬਣ ਗਈ ਹੈ, ਲੋੜ ਜ਼ਿਆਦਾ ਬਣ ਗਈ ਹੈ। ਇਸ ਲਈ ਜਿਹਨਾਂ ਆਗੂਆਂ ਨੇ ਇਨਕਲਾਬ ਦਾ ਬੀੜਾ ਚੁੱਕਿਆ ਤੇ ਟ੍ਰੇਡ ਯੂਨੀਅਨ ਕੰਮ ਕਰਨਾ, ਉਹਨਾਂ ਨੂੰ ਇਨਕਲਾਬੀ ਸਪਿਰਿਟ ਪੈਦਾ ਕਰਨ ਦੀ ਲੋੜ ਆ। ਅਸੀਂ ਫਿਰ ਨਾਲ ਸਪਿਰਿਟ ਪੈਦਾ ਕਰਕੇ ਵੀ ਲੜਨਾ, ਚਾਹੇ ਮੁਸ਼ਕਲ ਹਾਲਤ ਆ ਜਾਣ। ਨੰਬਰ 2, ਫਿਰ ਕੰਮ ਦੇ ਤਰੀਕੇ ਬਦਲਣੇ ਪੈਣੇ ਆ। ਮਿੱਲਾਂ ਦੇ ਗੇਟਾਂ 'ਤੇ ਆ ਕੇ ਟਾਈਮ ਨਾਲ ਮੀਟਿੰਗ ਕਰਤੀ, ਉਹਦੀ ਬਜਾਏ ਤੁਹਾਨੂੰ ਮੁਹੱਲਿਆਂ 'ਚ ਰਾਤਾਂ ਨੂੰ ਉਹਨਾਂ ਦੇ ਘਰੀ ਰਹਿਣਾ ਪਏਗਾ, ਚੌਂਕਾਂ ਦੀ ਮੀਟਿੰਗਾਂ ਕਰਨੀਆਂ ਪੈਣਗੀਆਂ। ਉੱਥੇ ਤੁਹਾਨੂੰ ਕਈ ਵਾਰੀ ਗੁੰਡਿਆਂ ਦਾ ਟਾਕਰਾ ਕਰਨਾ ਪਏਗਾ। ਤੁਸੀਂ ਤੁਰੇ ਜਾ ਰਹੇ ਹੋ, ਮਾਲਕ ਨੇ ਗੁੰਡਾ ਛੱਡਿਆ, ਤੁਹਾਡੇ ਚਾਕੂ ਮਾਰ ਕੇ ਚਲਾ ਗਿਆ, ਕਿਉਂਕਿ ਉਹ ਤੁਹਾਨੂੰ ਥਾਂ ਥਾਂ ਜਾਣਾ ਪੈਂਦਾ ਆ। ਬਹੁਤ ਵੱਡੀ ਗਿਣਤੀ ਆ ਥੱਲੇ ਦੇ ਮਜ਼ਦੂਰ ਬੈਠੇ ਆ। ਇਹ ਤੁਹਾਨੂੰ ਕੰਮ ਕਰਨ ਦੀ ਵਿਧੀ। ਤੀਜੀ ਹੈਗੀ ਆ ਵੀ ਮੰਗਾਂ ਘੜਨ ਵੇਲੇ ਵੀ ਮੰਗਾਂ ਉਹ ਹੋਵੇ ਜਿਹੜੀਆਂ ਪ੍ਰਾਪਤੀ ਯੋਗ ਹੋ। ਕਿੰਨੀਆਂ ਕਿ ਮੰਗਾਂ ਦਾ ਮੂੰਹ 'ਚ ਪਾਣੀ ਨਾ ਅਗਲੇ ਦੇ ਆ ਜਾਵੇ ਵੀ ਇਹ ਪ੍ਰਾਪਤੀ ਤਾਂ ਹੋਈ ਨਹੀਂ ਹੈ, ਮੰਗਾਂ ਵੀ ਉਹ ਘੜੀਆਂ ਜਾਣ। ਨੰਬਰ 2, ਉਹਨਾਂ ਮੰਗਾਂ ਪ੍ਰਤੀ ਉਹ ਮੰਗਾਂ ਨੂੰ ਆਮ ਲੋਕਾਂ ਦੇ ਹਿੱਤ ਨਾਲ ਜੋੜ ਕੇ ਰੱਖਿਆ ਜਾਵੇ। ਕਈ ਵਾਰੀ ਲੜਾਈਆਂ 'ਚ ਜੇ ਤੁਹਾਡੀ ਲੜਾਈ 'ਚ ਲੋਕ ਵਿਰੋਧੀ ਹੋ ਗਏ, ਏਕਤਾ ਨਹੀਂ ਬਣੀ, ਸਮਝ ਲਓ ਲੜਾਈ 'ਚ ਨੁਕਸ ਆ ਕਿਤੇ। ਇਸ ਲਈ ਮੰਗਾਂ ਦੀ ਪ੍ਰਾਪਤੀ ਲਈ ਵੀ ਮੰਗਾਂ ਜੈਨੂਅਨ ਹੋਣ। ਨੰਬਰ 2, ਉਹ ਮੰਗਾਂ ਸਮਾਜ ਦੇ ਉਲਟ ਨਾ ਜਾਣ, ਕੋਸ਼ਿਸ਼ ਕੀਤੀ ਜਾਵੇ ਤੇ ਉਹਨਾਂ ਦੇ ਨਾਲ ਸਾਂਝ ਬਣਾ ਕੇ ਲੜਾਈ ਲੜੀ ਜਾਵੇ, ਕਿਉਂਕਿ ਲੜਾਈ ਮੰਦਵਾੜੇ ਦੀ ਕਾਫੀ ਮੁਸ਼ਕਲ ਆ ਤੇ ਲੇਕਿਨ ਲੜਨੀ ਹੈਗੀ ਆ, ਮਜ਼ਦੂਰ ਨੂੰ ਲੋੜ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਆ। ਪਾਰਟੀ 'ਚ ਲਿਆਉਣ ਦਾ ਕੰਮ ਅਸਲ 'ਚ ਟ੍ਰੇਡ ਯੂਨੀਅਨ ਆਗੂਆਂ ਦਾ ਨਹੀਂ ਇਕੱਲਾ ਹੈ। ਮਜ਼ਦੂਰਾਂ ਨੂੰ ਪਾਰਟੀ 'ਚ ਲਿਆਉਣ ਦਾ ਕੰਮ ਪਾਰਟੀ ਜਥੇਬੰਦੀ ਦਾ ਆ, ਜਿਹਦੇ ਵਿੱਚ ਮਜ਼ਦੂਰ ਆਗੂ ਹੈਗਾ ਆ। ਮਜ਼ਦੂਰ ਆਗੂ ਪਾਰਟੀ ਜਥੇਬੰਦੀ 'ਚ ਹੈਗਾ ਆ, ਲੇਕਿਨ ਮਜ਼ਦੂਰਾਂ 'ਚ ਪਾਰਟੀ ਬਣਾਉਣ ਲਈ ਇਹ ਜ਼ਿੰਮਾ ਉਸ ਮਜ਼ਦੂਰ ਆਗੂ ਦਾ ਨਹੀਂ ਇਕੱਲਾ, ਇਹ ਸਮੁੱਚੀ ਪਾਰਟੀ ਦਾ ਆ। ਮੰਨ ਲਓ ਵੀ ਮੈਂ ਟ੍ਰੇਡ ਯੂਨੀਅਨ ਕੰਮ ਕਰਦਾ ਆ, ਮੈਂ ਸੂਬਾ ਕਮੇਟੀ ਮੈਂਬਰ ਵੀ ਪਾਰਟੀ ਦਾ ਆ ਤੇ ਕੰਮ ਮੈਂ ਟ੍ਰੇਡ ਯੂਨੀਅਨ ਕਰਦਾ ਆ। ਜੇ ਸੂਬਾ ਕਮੇਟੀ ਇਹ ਆਸ ਕਰੇ ਵੀ Mangat Ram Pasla ਜਾ ਕੇ ਹੀ ਟ੍ਰੇਡ ਯੂਨੀਅਨ ਕੰਮ ਕਰਦਾ ਕਰਦਾ ਪਾਰਟੀ ਬਿਲਡ ਕਰ ਦੇਵੇ, ਇਹ ਗਲਤ ਹੋਏਗਾ। ਮੈਨੂੰ ਉਹ ਕੰਮ ਦੇ ਰਹੇ ਹੋ ਜਿਹੜਾ ਮੈਂ ਕਰਨ ਦਾ ਇਕੱਲਾ ਸਮਰੱਥ ਨਹੀਂ ਹਾਂ। ਇਹ ਕੰਮ ਜਿਹੜਾ ਪਾਰਟੀ ਦੇ ਕਾਮਰੇਡ ਹੈ, ਜਿਹੜੇ ਟ੍ਰੇਡ ਯੂਨੀਅਨ ਕੰਮ ਵੀ ਨਹੀਂ ਕਰਦੇ ਹੈ, ਜਿਹੜੇ ਕਿਸਾਨਾਂ 'ਚ ਕੰਮ ਕਰਦੇ ਆ ਜਾਂ ਕੋਈ ਬੁੱਧੀਜੀਵੀਆਂ 'ਚ ਕੰਮ ਕਰਦੇ ਆ, ਉਹਨਾਂ ਦੀ ਸਹਾਇਤਾ ਸਮੁੱਚੀ ਪਾਰਟੀ ਨੇ ਕਰਕੇ ਹੀ ਮਜ਼ਦੂਰ ਜਮਾਤ ਨੂੰ ਪਾਰਟੀ 'ਚ ਲਿਆਉਣਾ ਆ।
ਇਹ ਕੰਮ ਨਹੀਂ ਹੋ ਰਿਹਾ, ਇਹ ਅੱਗੇ ਵੀ ਨਹੀਂ ਸੀ ਹੋ ਰਿਹਾ। ਮੈਂ ਤਾਂ ਹੀ ਕਿਹਾ ਵੀ ਆਰਥਿਕਵਾਦ ਦਾ ਸ਼ਿਕਾਰ ਹਾਂ ਅਸੀਂ। ਮਜ਼ਦੂਰਾਂ ਦੀਆਂ ਮੰਗਾਂ ਤੱਕ ਸਹਿਮਤ ਹੁੰਦੇ ਹਾਂ, ਰਾਜਸੀ ਤੌਰ 'ਤੇ ਉਹਨੂੰ ਚੇਤਨ ਨਹੀਂ ਕਰਦੇ, ਵਿਚਾਰਧਾਰਾ ਤੌਰ 'ਤੇ ਚੇਤਨ ਨਹੀਂ ਕਰਦੇ। ਮਜ਼ਦੂਰ ਗੇਟ 'ਤੇ ਤੁਹਾਡਾ ਜ਼ਿੰਦਾਬਾਦ ਦਾ ਨਾਅਰਾ ਲਾਉਂਦਾ ਲਾਲ ਝੰਡੇ ਦੇ ਹੱਕ 'ਚ, ਘਰ ਜਾ ਕੇ ਤੁਹਾਨੂੰ ਪੂਰਾ ਭੁਲਾਉਣ ਦਾ ਜਿਹੜਾ ਉਹਦਾ ਸੰਸਕਾਰ ਆ ਲੈ ਕੇ ਆਇਆ, ਉਹਨਾਂ ਦੁਆਲੇ ਘੁੰਮਦਾ। ਉਹ ਤੁਹਾਨੂੰ ਪੁੱਛ ਨਹੀਂ ਦਫ਼ਤਰ 'ਚ ਆਉਂਦਾ। ਉਹਦੇ ਘਰ 'ਚ ਛੋਟੀ ਤੋਂ ਛੋਟੀ ਮਸਲਾ ਹੋਵੇ ਤੇ ਦਫ਼ਤਰ ਟ੍ਰੇਡ ਯੂਨੀਅਨ ਦੇ ਆਏਗਾ ਜੀ, ਕਾਮਰੇਡ ਜੀ, ਮੇਰੇ ਘਰ ਮੇਂ ये ਸਮੱਸਿਆ ਆ ਗਈ, ਮੇਰੀ ਬੱਚੀ ਦਾ ਵਿਵਾਹ ਹੈ, ਮੈਂ ਕਿਆ ਕਰੂੰ, ਮੈਨੂੰ ਮਾਲਕ ਨੇ ਨਿਕਾਲ ਦਿਆ, ਮੈਨੂੰ ਮਾਲਕਾਂ ਨੇ ਕੱਢ ਦਿੱਤਾ। ਇਹ ਸਾਰੇ ਮਸਲੇ ਲੈ ਕੇ ਆਉਣਗੇ, ਲੇਕਿਨ ਜਦੋਂ ਆਪਣੇ ਘਰ ਜਾਣਗੇ ਤੁਹਾਨੂੰ ਕਦੀ ਇਹ ਨਹੀਂ ਪੁੱਛਣਗੇ ਵੀ ਰਾਜਸੀ ਤੌਰ 'ਤੇ ਮੈਂ ਕਿਹਦੇ ਨਾਲ ਖੜ੍ਹਨਾ ਆ। ਵਿਚਾਰਾਂ ਦੇ ਤੌਰ 'ਤੇ ਉੱਥੇ ਉਹੀ ਦਕਿਆਨੂਸੀ ਗੱਲਾਂ ਕਰੀ ਜਾਣਗੇ, ਪੁਰਾਣੀਆਂ ਕੱਟੜਪੰਥੀ ਧਾਰਮਿਕ ਗੱਲਾਂ ਜਿਹਨਾਂ ਧਰਮ ਦਾ ਕੋਈ ਸੰਬੰਧ ਨਹੀਂ ਇਨਸਾਨੀਅਤ ਨਾਲ, ਉਹ ਜਾ ਕੇ ਭਜਨ ਬੰਦਗੀ ਕਰੀ ਜਾਣਗੇ। ਜੈਨੂਅਨ ਧਰਮ ਨੂੰ ਮੈਂ ਵਿਰੋਧੀ ਨਹੀਂ, ਜਾਣੀ ਉਹ ਜਿਹੜਾ ਭੁਲੇਖਾ ਪਾਊ ਗੱਲਾਂ ਆ, ਉੱਥੇ ਜਾ ਕੇ ਉਹਦੇ ਵਿਚਾਰਾਂ ਦਾ ਬਣਦਾ, ਜਿਹਦਾ ਸਿੱਟਾ ਨਿਕਲਦਾ ਵੀ ਅਸੀਂ ਗੇਟ 'ਤੇ ਲੜਨ ਵਾਲੇ ਲੋਕ ਰਹਿ ਜਾਂਦੇ ਹਾਂ ਅਤੇ ਅਸੀਂ ਉਹ ਜਿਹੜੇ ਮਜ਼ਦੂਰ ਆ ਰਾਜਸੀ ਤੌਰ 'ਤੇ ਕਿਤੇ ਹੋਰ ਥਾਂ ਖੜ੍ਹੇ ਹੁੰਦੇ ਆ। ਦੋਸ਼ ਮਜ਼ਦੂਰਾਂ ਦਾ ਨਹੀਂ ਬਿਲਕੁਲ ਹੈ, ਦੋਸ਼ ਸਾਡੇ ਅਸੀਂ ਕੰਮ ਕਰਨ ਟ੍ਰੇਡ ਯੂਨੀਅਨ ਆਗੂਆਂ ਦਾ ਆ ਵੀ ਅਸੀਂ ਉੱਥੇ ਪਾਰਟੀ ਬਿਲਡ ਕਰਨ ਦਾ ਯਤਨ ਨਹੀਂ ਕਰਦੇ। ਔਰ ਇਹ ਯਤਨ ਇਕੱਲਾ ਉਹਨੇ ਨਹੀਂ ਕਰਨਾ, ਟ੍ਰੇਡ ਯੂਨੀਅਨ ਆਗੂ ਨੇ, ਸਮੁੱਚੀ ਪਾਰਟੀ ਨੇ ਕਰਨਾ ਆ। ਮੈਂ ਫੇਰ ਦੁਹਰਾਉਂਦਾ ਆ ਵੀ ਜੇ ਸਮੁੱਚੀ ਜ਼ਿਲ੍ਹਾ ਕਮੇਟੀ, ਸੂਬਾ ਕਮੇਟੀ ਵਿਚਾਰ ਕਰੇ ਵੀ ਟ੍ਰੇਡ ਯੂਨੀਅਨ ਦਾ ਕੰਮ ਤਾਂ ਸਾਥੀ ਕਰਦੇ ਆ, ਪਰ ਉਹ 'ਚ ਪਾਰਟੀ ਬਿਲਡ ਦਾ ਕੰਮ ਤਾਂ ਸਮੁੱਚੀ ਪਾਰਟੀ ਨੇ ਕਰਨਾ ਆ। ਇਸ ਵਾਸਤੇ ਉਹ 'ਚ ਕਮੀ ਹਾਲੇ ਵੀ ਹੈ। ਜਿੰਨਾ ਚਿਰ ਇਹ ਕਮੀ ਦੂਰ ਨਹੀਂ ਕਰਾਂਗੇ, ਭਾਰਤੀ ਸੱਤਾ ਦੀ ਦਾਅਵੇਦਾਰੀ ਮਜ਼ਦੂਰਾਂ ਦੀ ਬਣਨੀ ਨਹੀਂ ਹੈ। ਬਹੁਤ ਵੱਡਾ ਘਾਟਾ ਆ, ਸਾਡੇ ਦੇਸ਼ 'ਚ ਨਹੀਂ ਇਕੱਲਾ, ਦੁਨੀਆ ਭਰ ਮੈਂ ਕਹਿ ਰਿਹਾ। ਇੰਗਲੈਂਡ ਵਿੱਚ ਕਾਰਗਲ ਨਾਂ ਦਾ ਇੱਕ ਬਹੁਤ ਵੱਡਾ ਮਜ਼ਦੂਰ ਆਗੂ ਹੋਇਆ ਖਾਨਾਂ ਦਾ, ਉਹਦੇ ਕਹੇ 'ਤੇ ਸਾਰਾ ਬੰਦ ਹੋ ਜਾਂਦਾ ਸੀ ਇੰਗਲੈਂਡ, ਲੇਕਿਨ ਉਹੀ ਕਾਰਗਲ ਚੋਣਾਂ 'ਚ ਖੜ੍ਹ ਗਿਆ, ਸੈਂਕੜੇ ਵੋਟਾਂ ਤੋਂ ਬਾਅਦ ਗਾਹਾਂ ਤੁਰਿਆ ਹੀ ਨਹੀਂ ਗਾਹਾਂ, ਲੋਕਾਂ ਨੇ ਨਹੀਂ ਅਪਣਾਇਆ ਉਹਨੂੰ। ਮਤਲਬ ਇਸ ਲਈ ਜਿਹੜਾ ਇਹ ਬਿਮਾਰੀ ਹੈ ਦੁਨੀਆ ਭਰ ਵਿੱਚ ਆ, ਆਰਥਿਕਵਾਦੀ ਕਹਿੰਦੇ ਆ, ਸਿਰਫ ਆਰਥਿਕ ਮੰਗਾਂ ਤੱਕ ਮਹਿਦੂਦ ਰੱਖਣਾ, ਲੋਕਾਂ ਨੂੰ ਰਾਜਸੀ ਅਤੇ ਵਿਚਾਰਧਾਰਾ ਤੌਰ 'ਤੇ ਚੇਤੰਨ ਨਹੀਂ ਕਰਨਾ। ਅਤੇ ਜਿੰਨਾ ਚਿਰ ਇਹ 'ਚੋਂ ਨਹੀਂ ਨਿਕਲਾਂਗੇ, ਉਹਨਾਂ ਦੀ ਗੱਲ ਨਹੀਂ ਬਣਨੀ। ਅਤੇ ਇਹਨੂੰ ਬਾਹਰ ਕੱਢਣ ਦਾ ਕੰਮ ਸਮੁੱਚੀ ਪਾਰਟੀ ਨੂੰ ਆਪਣੇ ਜ਼ਿੰਮੇ ਲੈਣਾ ਚਾਹੀਦਾ ਆ।